ਤੇਰੇ ਚਰਨ ਕਮਲ ਚੁੰਮ ਗਏ ਗਗਨ ਪਤਾਲ ਪੂਰੀਆਂ ਨੂੰ ਘੁੰਮ ਗਏ ਗਗਨ ਪਤਾਲ ਪੂਰੀਆਂ ਨੂੰ ਘੁੰਮ ਗਏ ਉੱਚੀ ਉੱਚੀ ਸੱਚ ਗੋਹਦੇ ਬਿਨਾਂ ਡਰਾਂ ਤੋਂ ਬਿਨਾਂ ਡਰਾਂ ਤੋਂ ਬਿਨਾਂ ਡਰਾਂ ਤੋਂ ਉੱਚੀ ਉੱਚੀ ਸੱਚ ਗੋਹਦੇ ਬਿਨਾਂ ਡਰਾਂ ਤੋਂ ਤੇਰਾ ਦਾਰ ਉੱਚ ਹੈ ਸਰਬਤਰਾ ਤੋਂ ਤੇਰਾ ਦਾਰ ਉੱਚ ਹੈ ਸਰਬਤਰਾ ਤੋਂ ਪ੍ਰੇਮ ਦੀਆਂ ਜਿੰਨਾ ਟਾਕੀਆਂ ਖੋਲੀਆਂ ਸਵਰ ਗਾਲਿਓ ਨਾ ਟਾਕੀਆਂ ਖੋਲੀਆਂ ਸਵਰ ਗਾਲਿਓ ਨਾ ਟਾਕੀਆਂ ਓਹ ਜਾਂਦੇ ਰਾਤ ਸ਼ੂਕਦੇ ਬਗੈਰ ਲੜਾਂ ਤੋਂ ਤੇਰਾ ਦਰ ਉੱਚ ਹੈ ਸਰਬ ਤਰਾ ਤੋਂ ਤੇਰਾ ਦਰ ਉੱਚ ਹੈ ਸਰਬ ਤਰਾ ਤੋਂ ਕਬੂਲ ਕਰ ਦੇ ਕਬੂਲ ਕਰ ਦੇ ਜਿਹੜੇ ਲੋਕ ਸੱਚ ਨੂੰ ਕਬੂਲ ਕਰਦੇ ਹਰ ਮੈਦਾਨ ਫਤਿਓ ਕਦੇ ਨਾ ਹਾਰਦੇ ਹਰ ਮੈਦਾਨ ਫਤਿਓ ਕਦੇ ਨਾ ਹਾਰਦੇ ਬੈਂਕਿਆ ਸਾਈ ਉੱਚੀਆਂ ਇਹੋ ਜਿਹੇ ਨਰਾ ਤੋਂ ਇਹੋ ਜਿਹੇ ਨਰਾ ਤੋਂ ਇਹੋ ਜਿਹੇ ਨਰਾ ਤੋਂ ਬੈਂਕਿਆ ਸਾਈ ਉੱਚੀਆਂ ਇਹੋ ਜਿਹੇ ਨਰਾ ਤੋਂ ਤੇਰਾ ਦਾਰ ਉੱਚਾ ਹੈ ਸਰਬਦ ਤੇਰਾ ਦਰਜ ਉੱਚਾ ਹੈ ਸਰਬ ਦਰਾਤੋ